ਬਣਾਤਾ ਵਧੀਆ ਜੁਗਾੜ ਹੈ।
ਬਣ ਗਿਆ ਜੀ।
ਠੀਕ ਆ। ਤੇ ਬਾਹਰ ਫੇਰ ਸੱਤੇ ਬਣਾਉਣ ਦੇ ਕਿੰਨੇ ਰੁਪਈਏ ਲੈ ਲੈਂਦੇ ਆ?
ਬਾਹਰ ਪੰਜਾਹ ਰੁਪਈਏ ਇੱਕ ਝਾੜੂ ਦੇ।
ਇੱਕ ਝਾੜੂ ਦੇ ਪੰਜਾਹ ਰੁਪਈਏ।
ਪੰਜਾਹ ਰੁਪਈਏ।
ਤੇ ਕੀ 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 ਇਹਦੇ 'ਚ ਵਰਤੋਂ ਕੀਤੀ, ਮਾੜਾ ਦੱਸ ਦੇ ਫਿਰ।
ਇਹਦੇ ਵਿੱਚ ਸੇਬੇ ਸੂਬੇ ਨਾਲ ਕਰਦਾ ਮੈਂ, ਤੈਨੂੰ ਅਜੇ ਸਾਡੇ ਉਦਾਂ ਹੀ ਬਣਾਇਆ ਅਜੇ।
ਨਹੀਂ, ਇਹਦੇ 'ਚ ਫਿਰ ਨਹੀਂ ਚੀਜ਼ ਕਿਹੜੀ ਕਿਹੜੀ ਲੱਗ ਗਈ? ਇੱਕ ਤਾਂ ਡੰਡਾ ਲੱਗ ਗਿਆ ਵਾਲਾ।
ਇੱਕ ਡੰਡਾ ਲੱਗਦਾ ਤੇ ਇੱਕ ਮਤਲਬ ਅੱਗੋਂ ਥੋੜਾ ਬੈਰਿੰਗ।
ਅੱਛਾ, ਬੈਰਿੰਗ ਵਿਖਾ ਦੇ ਮਾੜਾ ਜਿਹਾ, ਕਿਹੜਾ ਬੈਰਿੰਗ?
ਆਹੀ ਬੈਰਿੰਗ।
ਆਹ ਬੈਰਿੰਗ ਜਿਹੜਾ ਆਪਣਾ ਹਨਾ?
ਹਾਂ, ਬੈਰਿੰਗ।
ਠੀਕ ਹੈ, ਟਰੈਕਟਰ ਦਾ ਬੈਰਿੰਗ ਹੈ ਨਾ?
ਟਰੈਕਟਰ ਦਾ ਬੈਰਿੰਗ।
ਉਹਦਾ ਬਾਹਰਲੀ ਜਿਹੜੀ ਕੜਾ ਜਿਹਾ ਹੁੰਦਾ।
ਆ ਕੋਣ।
ਕੋਣ ਜਿਹੜੀ। ਠੀਕ ਆ। ਤੇ ਤੀਲੇ ਮਾਂਜਾ ਇੱਕ ਪੂਰਾ ਪੈ ਗਿਆ ਇਹਦੇ 'ਚ?
ਇਹ ਡੇਢ ਮਾਂਜਾ।
ਅੱਛਾ ਅੱਛਾ, ਲੈ ਵੀ ਪੂਰਾ ਬੰਦਾ ਖੜ ਕੇ ਝਾੜੂ ਮਾਰ ਸਕਦਾ ਹੈ।
ਲੋ ਜਿੱਥੇ ਮਰਜ਼ੀ ਲਾ, ਨੀਵੇਂ ਲੱਕ ਹੋ ਜਾਣਾ, ਫਾਇਦਾ ਕੀ।
ਬੱਲੇ ਬੱਲੇ ਕਰਾਤੀ ਫਿਰ ਤੇ ਬਾਈ।
ਇਹ ਦੋ ਤਿੰਨ ਦੋ ਮਿੰਟਾਂ ਝਾੜੂ ਲੱਗ ਜਾਂਦਾ।
ਇਹ ਵੀ ਜ਼ਿੰਮੇਵਾਰੀ ਤੂੰ ਹੀ ਚੱਕ ਲਈ ਹੈ।
ਤੇ ਹੋਰ।
ਆਹੋ, ਆ ਬੌਕਰ ਦੀ ਜ਼ਿੰਮੇਵਾਰੀ ਵੀ ਫਿਰ ਚੱਕ ਲਈ ਫਿਰ ਹੈ। ਸਹੀ ਹੈ, ਸਹੀ ਹੈ।
ਇਹ ਮਸ਼ਹੂਰੀ ਦੇਣੀ ਆ।
ਹਾਂ ਹਾਂ। ਬਾਹਰ ਫਿਰ ਪੰਜਾਹ ਰੁਪਈਏ ਲੈ ਲੈਂਦੇ ਬਣਾਈ ਦੇ ਹੈਂ?
ਬਾਹਰ ਲੈ ਲੈਂਦੇ ਆ।
ਤੇ ਬਣਾਉਣਾ ਤਾਂ ਕੋਈ ਏਡੀ ਵੱਡੀ ਗੱਲ ਹੀ ਨਹੀਂ ਸੀ ਫਿਰ।
ਮੈਂ ਆਪਣੇ ਹਵੇਲੀ 'ਚ ਲੈਂਦਾ ਰਿਹਾ ਬਾਊ ਕੋਲ।
ਅੱਛਾ ਅੱਛਾ।
ਝਾੜੂ ਉਹਨਾਂ ਦੇ ਤੇ ਡਾਂਗ ਡਾਂਗਾ ਵੀ ਉਹਨਾਂ ਦੀ।
ਅੱਛਾ ਅੱਛਾ।
ਮਿਹਨਤ ਲੈਣੀ ਹੈ ਜਿਹੜੀ ਫਿਰ।
ਤੇ ਨਹੀਂ, ਜੇਕਰ ਜੇਕਰ ਇਹੋ ਡ- ਝਾੜੂ ਬੀਬੀਆਂ ਦੇ ਹੱਥ ਆ ਜਾਣ ਤੇ ਵਰਦਾ ਬੜਾ ਫਿਰ।
ਬਾਹਰ ਨਾਲ ਫਿਰ ਹੈਗਾ ਹੀ ਆ।
ਕਿਉਂ ਡਾਂਗ ਦੀ ਸਹੂਲਤ ਵੀ ਨਾਲ ਦੇਤੀ ਆਪਾਂ।
ਡਾਂਗ ਨੂੰ ਨਾ ਕਰਨਾ ਹੁਣ।
ਪਹਿਲਾਂ ਤਾਂ ਇਕੱਲਾ ਮਾਂਜਾ ਸੀਗਾ ਝਾੜੂ ਦੀ, ਹੁਣ ਡਾਂਗ ਦੀ ਸਹੂਲਤ ਵੀ ਨਾਲ ਦੇਤੀ।
ਆ ਹਵੇਲੀ ਚ ਉਦਾਂ ਹੀ ਉਹ ਫੇਰ ਦੀਆਂ ਨੀਵੇਂ ਲੱਕ ਹੋ ਗਏ ਬਸ।
ਠੀਕ ਆ, ਠੀਕ ਆ, ਠੀਕ ਆ ਬਾਈ। ਲੈ ਵੀ ਦੋਸਤੋ, ਬਾਈ ਨੇ ਬਣਾਇਆ ਸੀ ਝਾੜੂ ਅੱਜ, ਤੇ ਅੱਜ ਵਿਖਾ ਦਈਏ ਤੁਹਾਨੂੰ ਸਾਰਿਆਂ ਨੂੰ।
ਸਾਰਾ ਵਿਖਾ ਰਹੀ ਹੈ ਮਸ਼ਹੂਰੀ।
ਹਾਂ ਹਾਂ, ਦੱਬੀ ਆਉਂਦਾ ਕਿੱਲੀ ਇਹਦਾ, ਜਿੰਨਾ ਭਾਵੇਂ ਆਪਾਂ ਦੋ ਕਨਾਲਾਂ 'ਚ ਮਾਰ ਦਈਏ ਹਨਾ।
ਇਹ ਜਿੱਥੇ ਮਰਜ਼ੀ ਘੁਮਾ ਲਾ ਇਹਨੂੰ।
ਹਾਂ।
ਨਾ ਲੱਕ ਥੱਕੇ ਤੇ ਨਾ ਹੱਥ ਥੱਕਣ।
ਅਹ ਨਹੀਂ ਨਹੀਂ, ਵਾਕਈ ਵੀ ਸੋਹਣੀ ਚੀਜ਼ ਆ।
ਲੈ।
ਚੱਲ ਵੀ ਇਹਦਾ ਨਜ਼ਾਰਾ ਬਣ ਗਿਆ ਵੀ ਸੱਤਿਆ।
ਬਣ ਗਿਆ। ਇਹ ਬੀਬੀਆਂ ਨੀਵੇਂ ਲੱਕ ਹੋ ਰਹੀ ਆ ਕਿਹੜਾ ਕਿਹੜਾ ਜਿਹਾ।
ਲੈ।
ਇਹ ਤੇ ਇਹ ਮਾਰਨਾ ਤੈਨੂੰ ਪੈਣਾ ਕਰਨਾ।
ਮੈਂ ਮਾਰ ਦੂੰ। ਲੈ ਕਰੀ ਟਾਕੀ ਲੈ।
ਨਹੀਂ ਨਹੀਂ, ਬਹੁਤ ਵਧੀਆ ਸਫਾਈ ਵੇਖੋ, ਨਾਲੇ ਸਫਾਈ ਪੂਰੀ ਵੀ ਕਿਤੇ ਤੀਲਾ ਨਜ਼ਰ ਨਹੀਂ ਆਉਂਦਾ।
ਢਿੱਲਾ ਨਹੀਂ ਆਉਂਦਾ ਤਾਂ।
ਹਾਂ ਹਾਂ, ਐਂਡ ਗੱਲਬਾਤ ਯਾਰ।
ਲਾ ਨੂੰ ਭਾ ਮੁੜ ਕੇ ਜਿਵੇਂ ਮਰਜ਼ੀ ਖਿਲਾ ਲਈਓ।
ਹਾਂ ਹਾਂ, ਚਲੋ ਵੀ ਦੋਸਤੋ, ਵਧੀਆ ਲੱਗਿਆ ਝਾੜੂ ਬਾਈ ਦਾ ਬਣਾਇਆ ਹੋਇਆ ਇੱਕ ਛੋਟੀ ਜਿਹੀ ਤਕਨੀਕ ਨਾਲ, ਤੇ ਵਧੀਆ ਕਰ ਦਿਓ ਸ਼ੇਅਰ।